ਅਮਰਨਾਥ ਯਾਤਰਾ ਤੇ ਵੱਖ-ਵੱਖ ਨਾਕਿਆਂ ਤੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ DIG ਮਨਦੀਪ ਸਿੰਘ ਸਿੱਧੂ ਵੱਲੋਂ ਬਾਰਡਰ ਏਰੀਆ ਦੇ ਵੱਖ-ਵੱਖ ਨਾਕਿਆਂ ਤੇ ਸੁਰੱਖਿਆ ਨੂੰ ਲੈ ਕੇ ਜਾਇਜ਼ਾ ਲਿਆ ਗਿਆ। ਦੱਸ ਦਈਏ ਕਿ ਜ਼ਿਲ੍ਹਾ ਪਠਾਨਕੋਟ ਜਿਹੜਾ ਕਿ ਬਾਰਡਰ ਏਰੀਏ ਤੇ ਆ, ਆਏ ਦਿਨ ਕੋਈ ਨਾ ਕੋਈ ਇਨਪੁਟ ਮਿਲਦੀ ਰਹਿੰਦੀ ਹੈ। ਇਸ ਦੇ ਚੱਲਦਿਆਂ ਸੁਰੱਖਿਆ ਫੋਰਸਾਂ ਵੀ ਸੁਰੱਖਿਆ ਲੈ ਕੇ ਅਲਰਟ ਤੇ ਨੇ। ਇਸ ਦਾ ਜਾਇਜ਼ਾ DIG ਮਨਦੀਪ ਸਿੰਘ ਸਿੱਧੂ ਵੱਲੋਂ ਬਾਰਡਰ ਏਰੀਆ ਮਾਧੋਪੁਰ ਦਾ ਦੌਰਾ ਕੀਤਾ ਗਿਆ।
ਪੁਲਿਸ ਵੱਲੋਂ ਜਿਹੜੀ ਅਮਰਨਾਥ ਯਾਤਰਾ ਹੈ, ਉਹਦੇ ਲਈ ਵਿਆਪਕ ਜਿਹੜੇ ਸੁਰੱਖਿਆ ਇੰਤਜ਼ਾਮ ਕੀਤੇ ਹੋਏ ਹੈ। ਉਹਦੇ ਹੀ ਲੜੀ ਦੇ ਵਿੱਚ ਸੀਨੀਅਰ ਆਫਸਰਸ ਵੱਲੋਂ ਪਿੱਛੇ ਜਿਹੇ ਡੀਜੀ ਪੰਜਾਬ ਤੇ Special D G Law and Order, ਉਹ ਵੀ ਵਿਜ਼ਿਟ ਕਰਕੇ ਗਏ ਹੈ। ਪਿੱਛੇ ਜੇ meeting we state coordination J and K ਨਾਲ ਵੀ ਹੋਈ ਸੀ। ਉਸੇ ਦੇ ਵਿੱਚ ਹੀ ਸਾਰੇ ਸੀਨੀਅਰ ਆਫਸਰਸ ਦੀ ਡਿਊਟੀ ਲੱਗਦੀ ਹੈ। ਵਾਰ-ਵਾਰ ਲੈਵਲ ਤੇ ਡੇ ਵੀ ਚੈੱਕ ਕਰਦੇ ਆ, ਨਾਈਟ ਵੀ ਚੈੱਕ ਕਰਦੇ ਆ। ਪਰਪਸ ਇਹ ਹੈ ਵੀ ਜਿਹੜੀ ਆਲਰੇਡੀ ਇਨਫਰਾਸਟ੍ਰਕਚਰ ਹੈ ਵੀ ਉਹਨੂੰ ਚੈੱਕ ਕਰਕੇ ਸਟਰੈਂਥਨ ਕੀਤਾ ਜਾਵੇ ਤੇ ਡਿਸਟ੍ਰਿਕਟਸ ਦੇ ਵੱਲੋਂ ਤਾਂ ਡਿਪਲਾਈ ਕੀਤੇ ਕੀਤੇ ਆ। ਜਿਵੇਂ ਇੱਥੇ ਪਠਾਨਕੋਟ ਸੁਹੇਲ, ਜਿਹੜੇ ਪੰਜਾਬ ਪੁਲਿਸ ਦੇ ਜਿਵੇਂ ਕਹਿੰਦੇ one of the most hard working ਤੇ ਕੰਪੀਟੈਂਟ ਅਫਸਰ ਦੇ ਤੌਰ ਤੇ ਇਹਨਾਂ ਨੂੰ ਜਾਣਿਆ ਜਾਂਦਾ। ਤੇ ਇਹਦੇ 'ਚ ਅਸੀਂ ਕੱਲ੍ਹ ਉੱਥੇ ਸੀ ਉੱਤੇ ਸ਼ਾਹਪੁਰ ਕੰਡੀ ਦੇ 'ਚ ਥੀਨ ਡੈਮ ਤੇ ਉੱਥੋਂ ਦੀ ਸਿਕਿਉਰਿਟੀ ਹੈ ਜਿਹੜੀ I R B ਦੀ ਲੱਗੀ ਵੀ ਹੈ, ਉਹ ਅਸੀਂ ਸਾਰੀ ਐਗਜ਼ਾਮਿਨ ਕੀਤੀ। ਤੇ ਅੱਜ ਇਵੇਂ ਹੀ ਇੱਥੋਂ ਲੈ ਕੇ ਸੁਬਾਹ ਤੋਂ ਅਸੀਂ ਲੈ ਕੇ ਸ਼ਾਮ ਨੂੰ ਸ਼ੰਭੂ ਤੱਕ ਜਿਹੜਾ ਸਾਰੇ ਰੂਟ ਦੇ ਵਿੱਚ ਜਿੱਥੇ ਲੰਗਰਸ ਦੀ ਹੈਗੀ ਹੈ, ਲੰਗਰ ਦੇ ਨਾਲ ਨਾਲ ਉੱਥੇ ਸੀ ਸੀ ਟੀ ਵੀ ਲੱਗੇ ਹੋਏ ਆ ਤੇ ਉਹ ਸਾਰੀ ਸਿਕਿਉਰਿਟੀ ਨੂੰ ਚੈੱਕ ਕਰਨਾ। ਜੇ ਉਹਦੇ ਵਿੱਚ ਕੋਈ ਡਿਸਟ੍ਰਿਕਟਸ ਦੇ ਵਿੱਚ ਕੋਈ ਨਿੱਕੀ ਮੋਟੀ ਕੋਈ ਗੱਲਬਾਤ ਆ, ਉਹਨਾਂ ਦਾ ਮਾਮਲਾ ਹੈ, ਉਹ ਹੈੱਡਕੁਆਟਰ ਦੇ ਧਿਆਨ 'ਚ ਲਿਆਉਣਾ। ਤੇ ਇਹ ਜਿਹੜਾ ਮਕਸਦ ਇਹ ਹੈ ਵੀ ਜਿਹੜੀ ਯਾਤਰਾ ਹੋ ਰਹੀ ਹੈ ਇਹ ਬੜੀ ਪੀਸਫੁਲ ਹੋਵੇ। ਤੇ ਪੰਜਾਬ ਪੁਲਿਸ ਇੱਕ ਬੜੀ ਬਹਾਦਰ ਫੋਰਸ ਹੈ, ਸਾਰੇ ਹਿੰਦੁਸਤਾਨ 'ਚ ਇਸ ਦਾ ਨਾਂ ਹੈ। ਤੇ ਉਸੇ ਲਈ ਅਸੀਂ ਜੋ ਇੰਸਟਰਕਸ਼ਨਸ ਹੈਗੀਆਂ ਡੀ ਜੀ ਪੰਜਾਬ ਦੀਆਂ, ਉਸੇ ਲਈ ਉਸੇ ਲੜੀ 'ਚ ਅਸੀਂ ਕੰਮ ਕਰ ਰਹੇ ਹਾਂ।
ਜੇ ਐਂਡ ਕੇ 'ਚ ਜਿਵੇਂ ਦੇਖਿਆ ਜਾ ਰਿਹਾ ਹੈਗਾ ਕਿ ਜੋ ਇੰਟਰੂਡਰ ਆਏ ਹੈਗੇ ਆ ਲਗਾਉਣ ਦੀ ਰਾਤ ਨੂੰ।
ਇਹ ਦੇਖੋ, ਇਹ ਇੱਕ ਕਈ ਤਰ੍ਹਾਂ ਦੀ ਨਾ ਪੰਜਾਬ ਪੁਲਿਸ ਦੀ, ਹਰ ਪੁਲਿਸ ਫੋਰਸ ਦੀ ਕਈ ਤਰ੍ਹਾਂ ਦੀ ਵਰਕਿੰਗ ਹੁੰਦੀ ਹੈ। ਇੱਕ ਵਿਜ਼ੇਬਲ ਹੈ ਜਿਹੜੀ ਤੁਸੀਂ ਦੇਖਦੇ ਹੋ, ਇੱਕ ਆਪਰੇਸ਼ਨਸ ਚੱਲਦੇ ਹੁੰਦੇ ਆ, ਐਸ ਓ ਜੀ ਦਾ ਆਪਰੇਸ਼ਨ ਚੱਲਦਾ ਹੈ, ਸਪੈਸ਼ਲ ਇੰਟੈਲੀਜੈਂਸ ਆਪਰੇਸ਼ਨ ਚੱਲਦੇ ਆ, ਬਹੁਤ ਸਾਰੇ ਆਪਰੇਸ਼ਨ ਆ, ਉਹਨਾਂ ਦੀ ਡਿਟੇਲਸ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ ਹੈਗੀਆਂ। ਬਟ ਇਹਦੇ 'ਚ ਜਿਹੜੀ ਤੁਸੀਂ ਜਾਣਦੇ ਹੋ ਵੀ ਪੰਜਾਬ ਪੁਲਿਸ ਬਹੁਤ ਹੀ ਬਹਾਦਰ ਹੈ ਤੇ ਬੜਾ ਇਹਨਾਂ ਨੇ ਹਰ ਦੇਸ਼ ਨੂੰ ਆਈ ਵੀ ਚੁਣੌਤੀ, ਜਿਹਨੂੰ ਕਹਿ ਦਿਓ ਅਸੀਂ ਹਿੰਦੁਸਤਾਨ ਦੀ ਢਾਲ ਬਣ ਕੇ ਸ਼ੁਰੂ ਤੋਂ ਹੀ ਲੜਦੇ ਆਏ ਹਾਂ। ਪੰਜਾਬੀ ਇਸ ਕਰਕੇ ਵੀ ਮਾਣਮੱਤੇ ਬਹਾਦਰ ਹੈ ਤੇ ਉਸੇ ਲੜੀ ਦੇ ਵਿੱਚ ਹੀ ਪੰਜਾਬ ਪੁਲਿਸ ਦੀ ਆਪਦੀ ਹਿਸਟਰੀ ਵੀ ਹੈਗੀ ਹੈ। ਦੇਸ਼ ਦੀ ਸਿਕਿਉਰਿਟੀ, ਸੂਬੇ ਦੀ ਸਿਕਿਉਰਿਟੀ, ਆਪਸੀ ਭਾਈਚਾਰਾ ਬਣਿਆ ਰਵੇ, ਉਹੀ ਮੇਨ ਮਕਸਦ ਹੈ, ਉਸੇ ਲੜੀ ਦੇ ਵਿੱਚ ਆਏ ਹਾਂ। ਤੇ ਇੱਥੇ ਜਿਹੜੀ ਖੁਸ਼ੀ ਦੀ ਗੱਲ ਇਹ ਹੈ ਵੀ ਜਿੰਨਾ ਕਿ ਇਹਨਾਂ ਦਾ ਪਠਾਨਕੋਟ ਪੁਲਿਸ ਦਾ ਮੈਂ ਦੇਖਿਆ, ਇਹਨੂੰ ਜਿਹੜਾ ਇੰਤਜ਼ਾਮ ਦੇਖਿਆ ਜਾਂ ਲੈਵਲ ਆਫ ਕੋਆਰਡੀਨੇਸ਼ਨ ਦੇਖਿਆ, ਉਹ ਮੈਂ ਕਹੂੰਗਾ ਵੀ ਬਹੁਤ ਬੈਟਰ ਹੈ।
ਠੀਕ ਹੈ, thank you sir.
City home news ਲਈ ਅਲੋਕ ਕੁਮਾਰ ਦੀ ਰਿਪੋਰਟ।